ਪੰਜਾਬ ਦੇ ਇੰਡਸਟਰੀ ਮਿਨਿਸਟਰ ਮਦਨ ਮੋਹਨ ਮਿੱਤਲ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਮਿਲਣ ਜਾ ਰਹੇ ਨੇ ਔਰ ਉਹਨਾਂ ਤੋਂ ਪੰਜਾਬ ਦੀ ਇੰਡਸਟਰੀ ਬਾਰੇ ਮੰਗ ਕਰਨਗੇ। ਸਾਡੇ ਨਾਲ ਲਿਓ। ਮਿੱਤਲ ਸਾਹਿਬ, ਕਦੋਂ ਪ੍ਰਧਾਨ ਮੰਤਰੀ ਨੂੰ ਮਿਲਣ ਜਾ ਰਹੇ ਹੋ ਔਰ ਕੀ ਮੰਗਾਂ ਹੋਣਗੀਆਂ?
ਹਾਲੇ ਤੱਕ ਪ੍ਰਧਾਨ ਮੰਤਰੀ ਨਾਲ ਕੋਈ ਡੇਟ ਨਿਸ਼ਚਿਤ ਤਾਂ ਨਹੀਂ ਕੀਤੀ, ਲੇਕਿਨ ਪੰਜਾਬ ਦੀ ਇੰਡਸਟਰੀ ਨੂੰ ਬੜਾਵਾ ਦੇਣ ਵਾਸਤੇ, ਜਿਵੇਂ ਕਿ ਮੋਦੀ ਸਾਹਿਬ ਦੀ ਆਪਣੀ ਅਪਰੋਚ ਹੈ, ਜਿਵੇਂ ਉਹਨਾਂ ਨੇ ਆਪਣੇ ਪ੍ਰੋਗਰਾਮ 'ਚ ਵੀ ਰੱਖਿਆ ਕਿ ਸਕਿਲਡ ਔਰ ਕੁਆਲਿਟੀ ਪ੍ਰੋਡਕਸ਼ਨ, ਇਹਦੇ ਉੱਤੇ ਉਹਨਾਂ ਨੇ ਬੜਾ ਸਟ੍ਰੈਸ ਦਿੱਤਾ and that will generate employment also. ਸੋ ਅਸੀਂ ਵੀ, ਕਿਉਂਕਿ ਸਾਡੀ ਇੰਡਸਟਰੀ, ਅਸੀਂ ਪਿੱਛੇ ਜਿਹੜਾ ਇੰਡਸਟਰੀ ਸਮਿਟ ਕੀਤਾ ਪ੍ਰੋਗਰੈਸਿਵ, ਉਹਦੇ ਚ ਕਾਫੀ ਲੋਕ ਆਏ, ਬੜੀਆਂ ਉਹਨਾਂ ਨੇ ਆਫਰ ਦਿੱਤੀਆਂ। ਥੋੜੀ ਦੇਰ ਬਾਅਦ ਜਿਹੜੀ ਉਸ ਟਾਈਮ ਦੀ ਮਨਮੋਹਨ ਸਿੰਘ ਜੀ ਦੀ ਕੇਂਦਰ ਸਰਕਾਰ ਸੀ, ਉਹਨਾਂ ਨੇ ਕੁਝ ਰਿਲੀਫ ਸਾਡੇ ਪੜੋਸੀ ਪ੍ਰਦੇਸ਼ਾਂ ਨੂੰ ਦਿੱਤਾ, ਉਹਨਾਂ ਸਾਨੂੰ ਉਹਦਾ ਨੁਕਸਾਨ ਪਹੁੰਚਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਜਦੋਂ ਕਿ ਨਰਿੰਦਰ ਮੋਦੀ ਜੈਸੇ ਇੱਕ ਪ੍ਰੋਗਰੈਸ ਕਰਨ ਵਾਲੇ ਪ੍ਰਧਾਨ ਮੰਤਰੀ ਆਏ ਹੈ, ਉਹਨਾਂ ਦੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਹਾਂ ਕਿ ਤੁਸੀਂ ਭਾਵੇਂ ਦੂਜੇ ਸਟੇਟਸ ਨੂੰ ਜੋ ਮਰਜ਼ੀ ਦਿਓ, ਸਾਨੂੰ ਉਹਦੀ ਕੋਈ ਈਰਸ਼ਾ ਨਹੀਂ, ਪਰ ਜਿਹੜੀ ਇੰਡਸਟਰੀ ਸਾਡੀ ਜੈਨੂਨ ਹੈ, ਜਿਹੜੀ ਕਿ ਸਾਡੇ ਹੀ ਪ੍ਰਦੇਸ਼ 'ਚ ਚੱਲਦੀ ਹੈ ਔਰ ਸਾਡੇ ਪ੍ਰਦੇਸ਼ ਚਲਾਉਣ ਦੀ ਨੋ ਹੈ, ਇੱਥੇ ਸਮਰੱਥ ਹੈ, ਉਹਨਾਂ ਇੰਡਸਟਰੀ ਨੂੰ ਸਾਨੂੰ ਵੀ ਰਿਲੀਫ ਦਿੱਤਾ ਜਾਣਾ ਚਾਹੀਦਾ ਹੈ।
ਇੱਕ ਬੜੀ ਪੁਰਾਣੀ ਮੰਗ ਆ ਪੰਜਾਬ ਦੀ, ਜਿਹੜੀ ਹਿੱਲੀ ਏਰੀਆਜ਼ ਨੇ, ਖਾਸ ਕਰਕੇ ਹਿਮਾਚਲ ਪ੍ਰਦੇਸ਼, ਇੱਥੇ ਇੰਡਸਟਰੀ ਨੂੰ ਵੱਡਾ ਕੰਸੈਸ਼ਨ ਮਿਲਦਾ ਹੈਗਾ, ਪੰਜਾਬ ਨੂੰ ਕੰਸੈਸ਼ਨ ਨਹੀਂ ਮਿਲਦਾ। ਪੰਜਾਬ ਮੰਗ ਕਰਦਾ ਰਿਹਾ, ਇਹ ਮੁੱਦਾ ਉਠਾਇਆ ਜਾਊਗਾ।
ਇਹ ਉਸੇ ਉਸੇ ਸੰਦਰਭ ਦੇ ਵਿੱਚ ਕਿ ਜੋ ਹਿਮਾਚਲ 'ਚ ਮਿਲਦਾ ਹੈ ਉਹ ਮਿਲਿਆ ਸੀ, ਹਿਮਾਚਲ ਦਾ ਬੰਦ ਕਰਨ ਦੇ ਹੱਕ 'ਚ ਨਹੀਂ, ਨਾ ਸਾਨੂੰ ਕੋਈ ਰੋਸ਼ ਹੈ ਹਿਮਾਚਲ ਦੇ ਉੱਤੇ। ਅਸੀਂ ਇਹ ਕਹਿੰਦੇ ਵੀ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਇੰਡਸਟਰੀਆਂ, ਜਿਵੇਂ ਗੋਬਿੰਦਗੜ੍ਹ ਦੇ ਵਿੱਚ ਸਟੀਲ ਇੰਡਸਟਰੀ ਹੈ, ਲੁਧਿਆਣਾ ਦੇ ਵਿੱਚ ਹੌਜ਼ਰੀ ਹੈ ਜਿਹੜੇ ਉੱਤੇ ਦੇ ਟੂਲਸ ਮੈਨੂਫੈਕਚਰਿੰਗ ਹੈ, ਔਰ ਜਲੰਧਰ ਦੇ ਵਿੱਚ ਸਪੋਰਟ ਇੰਡਸਟਰੀ ਹੈ, ਅੰਮ੍ਰਿਤਸਰ 'ਚ ਵੂਲ ਔਰ ਕਾਟਨ ਇੰਡਸਟਰੀ ਹੈ, ਮਾਲਵੇ ਦੇ ਵਿੱਚ ਸਾਰੀ ਕਾਟਨ ਦੀ ਇੰਡਸਟਰੀ ਹੈ, ਔਰ ਫਿਰ ਸਾਡੇ ਫੂਡ ਪ੍ਰੋਸੈਸਿੰਗ ਹੈ, ਸਾਡੇ ਫੂਡ ਫਰੂਟ ਪ੍ਰੋਸੈਸਿੰਗ ਵੀ ਸ਼ੁਰੂ ਹੋ ਗਿਆ। ਸੋ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਇੰਡਸਟਰੀਜ਼ ਹੈ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਕੰਸੈਸ਼ਨ ਦਿੱਤੀ ਜਾਵੇ ਔਰ ਅਸੀਂ ਜ਼ਿਆਦਾ ਆਊਟਪੁੱਟ ਦੇ ਸਕਦੇ ਹਾਂ। ਸਾਡੇ ਇੱਥੇ ਕੋਈ ਲੇਬਰ ਪ੍ਰੋਬਲਮ ਨਹੀਂ, ਸਾਡੇ ਇੱਥੇ ਬਿਜਲੀ ਦੀ ਪ੍ਰੋਬਲਮ ਨਹੀਂ, ਸਾਡੇ ਇੱਥੇ ਅਸੀਂ ਖੁਦ ਕੰਸੈਸ਼ਨ ਦਿੱਤੀ ਨਵੀਂ ਇੰਡਸਟਰੀ ਨੂੰ। ਅਗਰ ਕੇਂਦਰ ਸਰਕਾਰ ਸਾਨੂੰ ਕੁਝ ਕੰਸੈਸ਼ਨ ਦੇ ਦੇਵੇ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਅਸੀਂ ਮੁੜ ਕੇ ਫੇਰ ਨੰਬਰ ਇੱਕ ਤੇ ਲਿਆ ਕੇ। ਇੱਥੇ
ਲੁਧਿਆਣੇ ਨੂੰ ਲੁਧਿਆਣੇ ਨੂੰ ਮੈਨਚੈਸਟਰ ਕਿਹਾ ਜਾਂਦਾ ਕਿਉਂਕਿ ਇੰਡਸਟਰੀ ਉੱਥੇ ਬਹੁਤ ਜ਼ਿਆਦਾ ਹੈਗੀ। ਲੁਧਿਆਣਾ ਦੇ ਇੰਡਸਟਰੀਸਟਾਂ ਨਾਲ ਤੁਹਾਡੀ ਮੁਲਾਕਾਤ ਵੀ ਹੋਈ, ਕੋਈ ਨਵੀਆਂ ਉਹਨਾਂ ਨੇ ਕੁਝ ਸੁਜੈਸ਼ਨ ਦਿੱਤੀਆਂ ਹੋਣ, ਉਹ ਸੁਜੈਸ਼ਨਾਂ ਉਠਾ ਰਹੇ ਹੋ ਔਰ ਲੁਧਿਆਣੇ ਦੇ ਲਈ ਸਪੈਸ਼ਲੀ ਕੀ ਕਰ ਰਹੇ ਹੋ?
ਉਹਨਾਂ ਨੇ ਕੁਝ ਉਹਨਾਂ ਨੇ ਲੁਧਿਆਣਾ ਬਹੁਤ ਬੜਾ ਇੰਡਸਟਰੀਅਲ ਹੱਬ ਹੈ ਔਰ ਅਸੀਂ ਉਹਨੂੰ ਪੰਜਾਬ ਦਾ ਕਮਰਸ਼ੀਅਲ ਕੈਪੀਟਲ ਕਹੂੰਗਾ ਮੈਂ। ਮੈਂ ਉੱਥੇ ਇੰਡਸਟਰੀਸਟ ਮਿਲ ਕੇ ਵੀ ਆਇਆ, ਉਹਨਾਂ ਭਰੋਸਾ ਵੀ ਦੇ ਕੇ ਆਇਆ ਕਿ ਇੱਥੇ ਦੀ ਇੰਡਸਟਰੀ ਨੂੰ ਅਸੀਂ ਵਧਾਉਣ ਦੇ ਵਿੱਚ ਹਰ ਕਦਮ ਉਠਾਉਣ ਨੂੰ ਤਿਆਰ ਹੈ। ਉੱਥੇ ਦੇ ਇੰਡਸਟਰੀਸਟ ਮਿਲੇ, ਉਹਨਾਂ ਨੇ ਕੁਝ ਡਿਮਾਂਡਸ ਰੱਖੀਆਂ ਜਿਹੜੀਆਂ ਕਿ ਉਹਨਾਂ ਦੀਆਂ ਲੋਕ ਕੁਝ ਤੇ ਲੋਕਲ ਸੀ ਪ੍ਰੋਬਲਮ ਜਿਹੜੀਆਂ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਕੁਝ ਮੈਂ ਚਾਹੁੰਦਾ ਉਹਨੂੰ ਉੱਤੇ ਬੜਾਵਾ ਦੇਣ ਵਾਸਤੇ ਕੇਂਦਰ ਸਰਕਾਰ ਦੀ ਮਦਦ ਬਹੁਤ ਜ਼ਰੂਰੀ ਹੈ। ਉਹ ਅਸੀਂ ਮੁੱਦੇ ਟਾਈਮ ਮਿਲੇ ਤੇ ਜ਼ਰੂਰ ਉਠਾਵਾਂਗੇ।
ਮੋਦੀ ਜੀ ਨਾਲ ਵੀ ਉਠਾਵਾਂਗੇ, ਉਹਦਾ ਸੰਬੰਧ ਵਿੱਤ ਮੰਤਰੀ ਨਾਲ ਵੀ ਹੈ, ਉਹਨਾਂ ਦਾ ਸੰਬੰਧ ਜਿਹੜੇ ਸਾਡੇ ਉੱਥੇ ਦੇ ਇੰਡਸਟਰੀ ਮਿਨਿਸਟਰ ਹੈ ਉਹਨਾਂ ਨੂੰ ਮਿਲ ਕੇ ਦੱਸਾਂਗੇ।
ਸੋ ਇਹ ਸਨ ਪੰਜਾਬ ਦੇ ਸਨਅਤ ਮੰਤਰੀ ਮਦਨ ਮੋਹਨ ਮਿੱਤਲ, ਜਿਨ੍ਹਾਂ ਦਾ ਕਹਿਣਾ ਬੜੀ ਜਲਦੀ ਉਹ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਮਿਲਣ ਜਾ ਰਹੇ ਨੇ ਔਰ ਖਾਸ ਤੌਰ ਤੇ ਜੋ ਵਿਸ਼ੇਸ਼ ਮੰਗਾਂ ਨੇ ਪੰਜਾਬ ਦੀ ਸਨਅਤ ਦੀਆਂ, ਉਹ ਉਹਨਾਂ ਕੋਲ ਉਠਾਉਣਗੇ ਤਾਂ ਕਿ ਹੱਲ ਹੋ ਕੇ ਪੰਜਾਬ ਤਰੱਕੀ ਦੇ ਰਾਹ ਪੈ ਸਕੇ। Yadvinder Singh, A B P news, Chandigarh.